ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪੰਡੋਰੀ ਰਮਾਣਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵਪਾਰ ਦਾ ਕੰਮ ਕਰਦੇ ਆ, ਟੌਪ ਦੀਆਂ ਵੱਡੀਆਂ ਮੱਝਾਂ ਲੈ ਕੇ ਆ ਹਰਿਆਣੇ ਤੋਂ, ਤੇ ਦੋ ਵੈੜਾਂ ਸੇਲ ਕਰਨੀਆਂ ਨਾਲ ਤੇ ਦੋ ਮੱਝਾਂ ਤਾਜ਼ੀਆਂ ਸੂਈਆਂ, ਬਹੁਤ ਚੰਗੀ ਕੁਆਲਿਟੀ ਦੀਆਂ ਵਾ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਆਪਣੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਹੋਰ ਕਿਰਪਾ ਮਹਾਰਾਜ ਦੀ।
ਹਾਂਜੀ ਹਾਂਜੀ।
ਹਮ।
ਤੇ ਕਿੰਨੇ ਆਪਣੇ ਕੋਲ ਪਸ਼ੂ?
ਦੋ ਮੱਝਾਂ ਤੇ ਦੋ ਗਾਵਾਂ ਜੀ।
ਠੀਕ ਆ, ਮੱਝਾਂ ਤਾਜ਼ੀਆਂ ਸੂਈਆਂ?
ਮੱਝਾਂ ਤਾਜ਼ੀਆਂ ਸੂਈਆਂ ਤੇ ਗਾਵਾਂ ਗੱਭਣਾਂ ਜੀ।
ਦੋਵੇਂ ਗੱਭਣਾਂ?
ਦੋਵੇਂ ਗੱਭਣਾਂ, ਹਾਂਜੀ।
ਠੀਕ ਹੈ, ਇੱਕ ਝੁੰਗੀ ਆ ਨਾ?
ਹਾਂਜੀ, ਇੱਕ ਝੁੰਗੀ ਆ, ਸਿੰਗ ਆ ਉਹਦੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਹਰਿਆਣੇ ਤੋਂ ਲਿਆਂਦੀਆਂ ਮੱਝਾਂ ਜੀ?
ਇਹ ਮੱਝਾਂ ਹਾਂਜੀ ਹਰਿਆਣੇ ਤੋਂ ਆਈਆਂ ਦੋਵੇਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਹ ਵੱਡੀਆਂ ਵਾ ਕਾਫੀ।
ਵੱਡੀਆਂ ਮੱਝਾਂ ਵਾਂ।
ਹਾਂਜੀ, ਐਡਰੈਸ ਦੱਸ ਦਿਓ ਜੀ ਭਾਜੀ ਆਪਣਾ।
ਪੰਡੋਰੀ ਰਮਾਣਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਜੀ। ਠੀਕ ਹੈ ਜੀ, ਨਾਮ ਕੀ ਹੈ ਜੀ ਆਪਣਾ?
ਨਾਮ ਮੇਰਾ ਕਾਲਾ ਜੀ।
ਠੀਕ ਆ, ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਉਣਹੱਤਰ ਅਠਾਨਵੇਂ ਸੱਤ ਉਣਹੱਤਰ ਉਨਤਾਲੀ ਦੋ ਬਤਾਲੀ।
ਠੀਕ ਹੈ ਜੀ, ਬਾਕੀ ਸਕਰੀਨ ਤੇ ਹੀ ਭਾਜੀ ਉਹਨਾਂ ਦਾ ਨੰਬਰ ਚੱਲੂਗਾ।
ਹਾਂਜੀ।
ਤੇ ਆ ਜਿਹੜੀ ਝੋਟੀ ਆ, ਸੂਆ ਇਹਦਾ ਕਿੰਨਵਾਂ ਜੀ?
ਹਾਂਜੀ। ਇਹਦਾ ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ।
ਠੀਕ ਹੈ, ਕੱਦ ਕਾਠ ਪੂਰਾ ਵੱਡਾ ਹਨਾ?
ਪੂਰਾ ਕੱਦ ਕਾਠ ਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਦੀ ਸੂਈ ਆ ਜੀ।
ਪਰਸੋਂ ਦੀ ਸੂਈ ਆ।
ਹਾਂਜੀ।
ਬੱਚਾ ਕੀ ਆ ਮਗਰ ਜੀ?
ਇਹਦੇ ਮਗਰ ਕੱਟੀ ਆ ਜੀ।
ਕੱਟੀ ਆ ਗਈ ਮਗਰ, ਕੱਟੀ ਵੀ ਸੋਹਣੀ ਹੈ ਨਾ ਜੀ?
ਹਾਂਜੀ। ਹਾਂਜੀ, ਕੱਟੀ ਸੋਹਣੀ, ਤਾਜ਼ੀ ਸੂਈ ਆ ਜੀ।
ਤਾਜੀ ਆ, ਵੇਖੋ ਬੈਠੀ ਆ ਜੀ।
ਹਾਂਜੀ।
ਆ ਵੇਖੋ ਜੀ, ਤਾਜੀ ਆ।
ਤਾਜ਼ੀ ਸੂਈ ਕੱਟੀ।
ਬਾਕੀ ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਝੋਟੀ, ਮੂੰਹੋਂ ਬੋਲਦੀ ਆ ਜੀ।
ਹਾਂਜੀ।
ਤੇ ਕਿੰਨਾ ਕੱਢਿਆ ਬੋਲਾ ਜੀ?
ਬੋਲਾ ਵੀਰ ਜੀ ਹੋਊਗਾ ਬਾਰਾਂ ਕਿਲੋ ਹੋਊਗਾ ਜੀ।
ਬਾਰਾਂ ਕਿਲੋ ਬੋਲਾ।
ਹਾਂਜੀ।
ਥਣ ਬੜਾ ਸੋਹਣਾ ਲੱਗਾ, ਪਿੱਠ ਪੂੜਾ ਵੀ ਚੰਗਾ ਚੌੜਾ ਜੀ।
ਥਣ ਬਹੁਤ ਪੂਰੀ ਰਾਜੀ ਵੱਡੀ ਮੱਝ ਆ।
ਹਾਂਜੀ, ਵੱਡੀ ਆ ਜੀ, ਵੱਡੀ।
ਹਾਂਜੀ।
ਤੋਰੀਏ ਇਹਨੂੰ ਵੀਰ ਜੀ।
ਹਾਂਜੀ, ਤੋਰ ਦੀ।
ਕੱਦ ਕਾਠ ਚੈੱਕ ਕਰ ਲਓ ਜੀ, ਪੂਰੇ ਵੱਡੇ ਕੱਦ ਦੀ ਮਾਲਕ ਆ।
ਪੂਰੇ ਕੱਦ ਦੀ ਵੱਡੇ ਦੀ।
ਆ ਵੇਖੋ ਜੀ, ਚੈੱਕ ਕਰੋ, ਹਵਾਨਾ ਚੈੱਕ ਕਰ ਲਓ, ਫੁੱਟ ਫੁੱਟ ਧਰਤੀ ਭੌਂਦੀ ਜਾਂਦੀ ਜਿੱਧਰ ਨੂੰ ਜਾਂਦੀ ਆ, ਵੇਖੋ ਕਰੋ ਚੈੱਕ।
ਤੇ ਚਵਾਈ ਲੱਗੀ ਬਹੁਤ ਵਧੀਆ ਵੀਰ ਜੀ ਇਹਨੂੰ।
ਠੀਕ ਹੈ ਜੀ।
ਹਾਂਜੀ।
ਬਾਕੀ ਪੂਰੀ ਸ਼ੌਕੀਨ ਆ ਝੋਟੀ ਕੇ।
ਪੂਰੀ ਸ਼ੌਕੀਨ, ਹਾਂਜੀ।
ਆ ਵੇਖੋ, ਇੱਕ ਹੋਰ ਗੇੜਾ ਕਢਾ ਦਿਓ, ਕਢਾ ਦਿਓ ਗੇੜਾ ਕਢਾ ਦਿਓ।
ਇੱਕ ਹੋਰ ਕਢਾ ਦੀ।
ਆ ਵੇਖੋ ਜੀ, ਝੋਟੀ ਦਿਖਾਈਏ। ਗਾਂ ਲੰਮੀ ਤੋਰ ਦੋ, ਸਿੱਧੀ ਤੋਰ ਦੋ, ਕੋਈ ਗੱਲ ਨਹੀਂ, ਜਾਣ ਦੋ।
ਹਾਂ।
ਆ ਵੇਖੋ ਜੀ, ਹਵਾਨਾ ਚੈੱਕ ਕਰ ਲਓ ਜੀ। ਬਾਕੀ ਜਿੰਨਾ ਪਿੱਛੇ ਨੂੰ ਆ ਓਨਾ ਅੱਗੇ ਨੂੰ ਹਵਾਨਾ ਪੂਰਾ ਸੋਹਣਾ, ਤੇ ਥਣਾਂ ਦਾ ਗੈਪ ਵੀ ਚੰਗਾ ਜੀ। ਆ ਵੇਖੋ,
ਦੁੱਧ ਪਹਿਲੇ ਸੂਏ ਅਠਾਰਾਂ ਲੀਟਰ ਦਿੱਤਾ ਵੀਰ ਜੀ ਨੇ।
ਠੀਕ ਆ, ਆ ਜਾਓ, ਮੋੜ ਲਿਆਓ।
ਹਾਂਜੀ।
ਥਣ ਥੁਣ ਵੇਖੋ, ਫੇਸ ਕੁਆਲਿਟੀ ਚੈੱਕ ਕਰ ਲਓ, ਬਾਕੀ ਪੂਰੀ ਰੰਗਬਾਜ਼ ਆ ਜੀ ਝੋਟੀ। ਆ ਵੇਖੋ ਜੀ, ਕਰੋ ਚੈੱਕ।
ਇਸ ਟਾਈਮ ਤੇ ਕਿੰਨਾ ਵਾ ਭਾਜੀ ਬੋਲਾ ਹੁਣ?
ਬਾਰਾਂ ਲੀਟਰ ਵਿੱਚ ਬੋਲਾ ਜੀ।
ਬਾਰਾਂ ਲੀਟਰ ਤਿਆਰ ਆ।
ਹਾਂਜੀ, ਤਿਆਰ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਅਠਾਰਾਂ ਲੀਟਰ ਉਹਨਾਂ ਕਿਹਾ ਵੀ ਗਰੰਟੀ ਨਾਲ ਦਊ।
ਅਠਾਰਾਂ ਲੀਟਰ ਚਵਾਊਗੀ।
ਹਾਂਜੀ, ਅਠਾਰਾਂ ਲੀਟਰ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਇਹਦਾ ਮੁੱਲ ਡੇਢ ਜੀ।
ਠੀਕ ਹੈ, ਮਾਣ ਤਾਣ ਕਰ ਦੋਗੇ ਵਿੱਚੋਂ?
ਇੱਕ ਪੰਤਾਲੀ ਦੀ ਨਾ ਦੇ ਦਾਂਗੇ ਛੋਟ ਕਰ ਦਾਂਗੇ ਪੰਜ ਸੌ ਰੁਪਇਆ।
ਉਹ ਚ ਛੋੜ ਹੋ ਜੂਗੀ ਮੌਕੇ ਥੋੜੀ? ਠੀਕ ਹੈ, ਹਜ਼ਾਰ ਨਾ ਕਰਦੀ ਜੀ।
ਹਾਂਜੀ, ਚਲੋ ਹਜ਼ਾਰ ਹੀ ਕਰਦਾ ਜੇ ਤੁਸੀਂ ਕਹਿ ਤਾ, ਪਹਿਲੀ ਵੀਡੀਓ ਆ।
ਠੀਕ ਹੈ ਜੀ, ਠੀਕ ਹੈ, ਸਹੀ ਆ।
ਹਾਂਜੀ,
ਬਾਕੀ ਮੌਕੇ ਤੇ ਹੋਰ ਵੀ ਭਾਈ ਹੋਣੀ ਛੋੜ ਕਰ ਦੇਣਗੇ, ਕਰਾ ਲਿਓ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਕੋਈ ਨਹੀਂ।
ਠੀਕ ਆ ਨਾ ਭਾਜੀ? ਠੀਕ ਆ। ਤੇ ਆ ਜਿਹੜੀ ਆ ਦੂਜੇ ਨੰਬਰ ਵਾਲੀ,
ਹਾਂਜੀ, ਇਹ ਵੀ ਵੀਰ ਜੀ ਸੂਈ ਆ।
ਅੱਛਾ, ਕੱਦ ਕਾਠ ਇਹਦਾ ਵੀ ਕਾਫੀ ਵੱਡਾ ਹੈ, ਚੰਗੀ ਬੇਲ ਦੀ ਮਾਲਕ ਆ।
ਕੱਦ ਕਾਠ ਬਹੁਤ ਤਗੜਾ ਜੀ। ਕੱਦ ਤੇ ਵੇਖ ਲਓ ਤੁਸੀਂ ਮੈਂ ਦਾ ਆਪੇ ਵੇਖ ਲਓ ਕਿੱਦਾਂ, ਤੇ
ਹਾਂਜੀ, ਇਹ ਆ ਆਹ ਵੇਖੋ ਜੀ,
ਕੱਲੀ ਹਾਥੀ ਜਾਊਗੀ ਜੀ।
ਛੋਟੇ ਹਾਥੀ ਚੱਲ ਜੂਗੇ ਕਿ ਨਹੀਂ?
ਹਾਂਜੀ, ਵੱਡੇ ਜਾਊਗੀ ਬਟਾ ਕਾਫੀ ਲੰਮੀ।
ਬੇਲ ਕਾਫੀ ਲੰਮੀ ਆ ਨਾ ਇਹਦੀ।
ਹਾਂਜੀ, ਕੱਟੀ ਇਹਦੇ ਮਗਰ ਵੀਰ ਜੀ।
ਬੱਚਾ ਕੀ ਮਗਰ ਇਹਦੇ? ਇਹਦੇ ਮਗਰ ਵੀ ਕੱਟੀ ਹੈ, ਕੱਟੀ ਵੀ ਸੋਹਣੀ ਆ ਵੇਖੋ ਜੀ।
ਹਾਂਜੀ,
ਤੇ ਕਿੰਨਾ ਵਾ ਦੁੱਧ ਇਹਦੇ ਕੋਲ ਭਾਜੀ?
ਇਹਦੇ ਥੱਲੇ ਚੌਦਾਂ ਲੀਟਰ ਦੁੱਧ ਹੋਊਗਾ ਵੀਰ ਜੀ।
ਚੌਦਾਂ ਲੀਟਰ ਤਿਆਰ ਆ।
ਹਾਂਜੀ, ਇਹਨੂੰ ਛੇ ਦਿਨ ਹੋ ਗਏ ਸੂਈ ਨੂੰ।
ਤੇ ਠੀਕ ਆ।
ਹਾਂਜੀ,
ਆ ਇੱਕ ਥੋੜਾ ਜਿਹਾ ਖੋਖ ਲੱਥਾ ਇਹਦਾ ਕਿੱਦਾਂ?
ਇੱਕ ਖੋਖ ਲੱਥਾ। ਹਾਂਜੀ, ਜੋ ਹੈਗਾ।
ਹਾਂਜੀ, ਬਾਕੀ ਕੱਦ ਕਾਠ ਵੇਖ ਲਓ, ਪੂਰੀਆਂ ਬਰੀਕੀਆਂ ਵਾਲੀ ਆ, ਵੱਡੀ ਆ।
ਹਾਂਜੀ, ਵੱਡ ਤੀਜਾ ਜੀ ਵੀਰ ਜੀ।
ਸੂਆ ਇਹਦਾ ਕਿੰਨਾ ਦੱਸਿਆ ਜੀ? ਤੀਜਾ ਸੂਆ।
ਹਾਂਜੀ,
ਠੀਕ ਆ, ਤੋਰੋ ਇਹਨੂੰ ਵੀ। ਆ ਵੇਖੋ, ਚੈੱਕ ਕਰ ਲਓ, ਪੂਰੀ ਵੱਡੀ ਆ ਜੀ, ਮੂੰਹੋਂ ਬੋਲਦੀ ਆ। ਬਾਕੀ ਕੋਲ ਆਓਗੇ ਤੇ ਹੋਰ ਪਸ਼ੂ ਸੋਹਣੇ ਲੱਗਣਗੇ ਤੁਹਾਨੂੰ, ਦੁੱਗਣੇ ਹੀ ਲੱਗਣਗੇ ਜੀ। ਆਹ ਵੇਖੋ, ਬਾਕੀ ਪੂਰੇ ਵਜਨ ਦੀ ਮਾਲਕ ਆ, ਕਰੋ ਚੈੱਕ ਜੀ। ਐਦਾਂ ਦੀਆਂ ਮੱਝਾਂ ਕਰਮਾਂ ਨਾਲ ਹੀ ਲੱਭਦੀਆਂ ਜੀ। ਬਾਕੀ ਰੰਗਬਾਜ ਪੂਰੀ ਆ, ਵੇਖ ਲਓ, ਵੱਡੀ ਪੂਰੀ।
ਚੋਣ ਚਾਣ ਇੱਕ ਨੰਬਰ ਵੀਰ ਜੀ।
ਵੇਖੋ ਜੀ, ਕਰੋ ਚੈੱਕ। ਤੇ ਕਿੰਨਾ ਭਾਜੀ ਦੁੱਧ ਚਵਾਈ ਜਾਊ ਇਹ?
ਦੁੱਧ ਵੀਰ ਜੀ ਸੋਲਾਂ ਸਤਾਰਾਂ ਲੀਟਰ ਤੇ ਇਹਨੂੰ ਕੀ ਆਂਦਾ ਹਾਲੇ ਤੇ ਇਹਨੂੰ ਛੇ ਦਿਨ ਹੋ ਗਏ ਵੀਰ ਜੀ।
ਠੀਕ ਆ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ? ਛੇ ਦਿਨ ਹੋ ਗਏ।
ਹਾਂਜੀ,
ਠੀਕ ਆ ਜੀ। ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਇਹਦਾ ਮੁੱਲ ਇੱਕ ਤੀਹ ਹੈ ਵੀਰ ਜੀ,
ਮਾਣ ਤਾਣ ਕਿੰਨਾ ਕਰ ਦੋਗੇ?
ਇੱਕ ਪੱਚੀ ਦੇ ਦਾਂਗੇ। ਹਾਂ ਨਾ, ਹਾਂਜੀ, ਪੰਜ ਸੌ ਰੁਪਇਆ ਕਰ ਦਾਂਗੇ ਜੀ।
ਛੋੜ ਕਰ ਦੋਗੇ ਮੌਕੇ ਥੋੜੀ ਬਹੁਤੀ? ਠੀਕ ਆ ਜੀ।
ਹਾਂਜੀ ਹਾਂਜੀ, ਕੱਦ ਵੇਖੋ ਤੁਸੀਂ ਵੀਰ ਜੀ ਕਿੱਡਾ ਕਿੱਥੇ ਵੱਜਦਾ।
ਬਾਕੀ ਸੋਹਣੀ ਸੁਨੱਖੀ ਪੂਰੀ ਆ, ਕੱਦ ਬਹੁਤ ਵੱਡਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ
ਇਹ ਜ਼ੂਮ ਕਰਕੇ ਨਹੀਂ ਕੀਤਾ, ਅਸਲ 'ਚ ਕੱਦ ਵੱਡਾ ਵਾ ਜੀ ਇਹਦਾ।
ਹਾਂਜੀ, ਅਸਲ 'ਚ ਕੱਦ ਵੱਡਾ। ਹਾਂਜੀ ਹਾਂਜੀ, ਇਹ ਗੱਲ।
ਹਾਂਜੀ, ਬਾਕੀ ਕੋਲ ਆ ਕੇ ਵੇਖੋਗੇ ਤਾਂ ਤੁਹਾਨੂੰ ਦੁੱਗਣਾ ਹੀ ਲੱਗੂਗਾ ਪਸ਼ੂ। ਇਹ ਨਹੀਂ ਕਿ ਵੀਡੀਓ ਦੇ ਵਿੱਚ ਵੱਡਾ ਦਿਖ ਗਿਆ ਤੇ ਕੋਲ ਆਇਆ ਤੇ ਨਿੱਕਾ ਹੋ ਗਿਆ, ਇਹ ਕੰਮ ਨਹੀਂ ਹੋਊਗਾ।
ਹਾਂਜੀ ਹਾਂਜੀ ਹਾਂਜੀ, ਨਹੀਂ, ਉਹ ਆਪਾਂ ਕਿਰਾਇਆ ਵੀ ਦੇਵਾਂਗੇ ਜੇ ਬੰਦਾ ਨੂੰ ਇਤਨਾ ਫਿਰ ਫੇਰਾ ਪਊਗਾ ਤੇ।
ਜੀ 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 ਜੀ, ਠੀਕ ਠੀਕ ਆ।
ਹਾਂਜੀ, ਵੀ ਕੱਦ ਛੋਟਾ ਹੋਵੇ।
ਬਾਕੀ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਨਾ ਨਾ, ਕੋਈ ਨਹੀਂ ਹੈਗੀ ਜੀ।
ਠੀਕ ਆ, ਥਣ ਥੁਣ ਓਕੇ ਜੀ।
ਹਾਂਜੀ, ਥਾਂ ਥੁਣ ਓਕੇ।
ਥਣ ਹੈ ਵੀ ਸੋਹਣਾ ਲੱਗਾ ਜੀ, ਆਹ ਵੇਖ ਸਕਦੇ ਆ।
ਹਾਂਜੀ ਹਾਂਜੀ
ਠੀਕ ਹੈ ਜੀ, ਕੱਟੀ ਵੀ ਸੋਹਣੀ ਆ। ਤੇ ਆਹ ਵੈੜ ਤੇ ਆ ਜਾਓ ਜੀ ਅੱਗੇ।
ਹਾਂਜੀ, ਇਹ ਵੈੜ ਹੈ ਜੀ।
ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਆਂਦੇ ਘਰ ਵਾਲੇ ਆਪਣਾ, ਭਾਵੇਂ ਤੀਜਾ ਲਾ ਲੇ ਕੋਈ, ਦੂਜਾ ਲਾ ਲੇ ਉਹ ਆਪਣੇ।
ਦਿਨ ਕਿੰਨੇ ਲੈ ਜੂ?
ਹਾਲੇ ਕੰਨੀਆਂ ਵਾਲੇ ਦੰਦ ਬਰਾਬਰ ਨਹੀਂ ਕੀਤੇ ਉਤਰਾਂ ਜੀ।
ਅੱਛਾ, ਠੀਕ ਆ,
ਹਾਂਜੀ, ਤੇ ਇਹ ਦਿਨ ਲੈ ਜੂਗੀ ਤਿੰਨ ਚਾਰ ਖੜੂਗੀ।
ਅਜੇ ਜਵਾਨ ਨਹੀਂ ਹੋਈ ਫੇਰ ਪੂਰੀ।
ਹਾਂਜੀ, ਜਵਾਨ ਨਹੀਂ ਹੋ ਜਾਂਦੀ,
ਠੀਕ ਹੈ ਜੀ, ਠੀਕ ਆ। ਤੇ ਪੰਜ ਛੇ ਦਿਨ ਲੈ ਜੂ ਹੈ।
ਪੰਜ ਛੇ ਦਿਨ ਲੈ ਜਾਣੇ ਆ।
ਤੇ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੀਹ ਲੀਟਰਾਂ ਦੇ ਚਵਾ ਦੇ।
ਠੀਕ ਆ, ਵੀਹ ਲੀਟਰ ਦੁੱਧ ਚਵਾਊ।
ਹਾਂਜੀ
ਆ ਜਾਓ, ਤੋਰੋ ਇਹਨੂੰ ਵੀ। ਬਾਕੀ ਚੈੱਕ ਕਰ ਲਓ ਜੀ, ਇਹ ਜਿਹੜੀ ਵੈੜ ਆ, ਕਈ ਵੀਰ ਇਹਨੂੰ ਮੰਨਦੇ ਆ ਕਿ ਝੁੰਗੀ ਵੈੜ ਕਰਮਾਂ ਵਾਲੀ ਹੁੰਦੀ ਆ, ਹਨਾ ਵੀਰ ਜੀ?
ਹਾਂਜੀ, ਝੁੰਗੀ ਹੈਗੀ ਝੁੰਗੀ। ਹਾਂਜੀ ਹਾਂ, ਹੈਗੀ ਹੈਗੀ ਵੀਰ ਜੀ,
ਹੈਗੀ ਗੱਲ ਇਹ ਕਿ ਸਿੰਘ ਜਿਹੜਾ ਗਾਂਹ ਨੂੰ ਹੁੰਦੇ ਉਹਨੂੰ ਝੁੰਗੀ ਕਹਿ ਦਿੰਦੇ ਆ ਤੇ ਕਰਮਾਂ ਵਾਲੀ ਮੰਨਦੇ ਆ। ਤੇ ਆਹ ਵੇਖੋ ਥਣ ਵੇਖੋ ਇਹਦਾ ਕਿੱਡਾ ਸੋਹਣਾ ਲੱਗਾ ਜੀ, ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਜੀ, ਬਾਕੀ ਬੇਲ ਦੀ ਕਾਫੀ ਲੰਮੀ ਆ।
ਕਾਫੀ ਲੰਬਾ ਤਗੜੀ ਗਾਂ ਵੱਡੀ ਆ ਜੀ।
ਹਾਂਜੀ, ਅੱਖ ਇਹਦੀ ਜਰਸੀ ਵਾਲੀ ਆ।
ਹਾਂਜੀ
ਆ ਥਣ ਵੇਖੋ ਕਿੱਡਾ ਸੋਹਣਾ ਥਣ ਲੱਗਾ ਜੀ, ਐ ਚੰਗਾ ਕੁਆਲਿਟੀ ਦਾ ਪੂਰਾ। ਪੰਜ ਸੱਤ ਦਿਨ ਲੈ ਜਾਊਗੀ, ਬਾਕੀ ਸੋਹਣੀ ਸੁਨੱਖੀ ਇਹ ਵੀ ਪੂਰੀ ਆ ਜੀ। ਕਰੋ ਚੈੱਕ। ਵੱਧ ਵੀ ਖੜ ਸਕਦੀ ਇੱਕ ਦੋ ਦਿਨ ਕੇ।
ਹਾਂਜੀ ਹਾਂਜੀ ਵੱਧ ਵੀ ਖੜ ਸਕਦੀ ਹੈ ਜੀ।
ਠੀਕ ਆ।
ਹਾਂਜੀ, ਦੁੱਧ ਵੀਹ ਲੀਟਰ ਹਾਂਜੀ ਆਰਾਮ ਨਾਲ ਚਾਹੀਦੀ।
ਤੇ ਦੁੱਧ ਵੀਹ ਲੀਟਰ ਚਵਾਈ ਜਾਣਾ ਇਹਨੇ। ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਇਹਦਾ ਮੁੱਲ ਪੰਜਾਹ ਹਜ਼ਾਰ ਤੇ ਪੰਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਪੰਜ ਸੌ ਰੁਪਇਆ ਛੋਟ ਕਰ ਦਾਂਗੇ।
ਮਾਣ ਤਾਣ ਛੋੜ ਕਰ ਦੋ ਮੌਕੇ ਤੇ। ਠੀਕ ਹੈ ਜੀ।
ਹਾਂਜੀ
ਬਾਕੀ ਜਿਹੜੇ ਵੀਰ ਭਰਾ ਨੂੰ ਪਸੰਦ ਆਈ ਫੋਨ ਕਰਿਓ, ਮੌਕੇ ਤੇ ਮਾਣ ਤਾਣ ਭਾਜੀ ਹੋਣਾ ਹੋਰ ਕਰ ਦੇਣਾ ਜੀ।
ਹਾਂਜੀ, ਫੋਨ ਕਰਕੇ ਕਰ ਦੇਣਾ।
ਪਹਿਲੀ ਵੀਡੀਓ ਆ, ਖੁਸ਼ ਕਰਕੇ ਘੱਲਣਾ ਜਿਹੜਾ ਵੀਰ ਭਰਾ ਆ।
ਹਾਂਜੀ, ਇਹ ਇਹ ਜੇ ਖੜਦੀ ਪੰਦਰਾਂ ਦਿਨ ਵਿੱਚ ਹੀ ਰਹਿੰਦੇ ਨੇ।
ਇਹ ਪੰਦਰਾਂ ਦਿਨ, ਇਹ ਸ਼ਾਹੀ ਵਾਲ ਚ ਆ ਜਾਂਦੀ ਆ।
ਹਾਂਜੀ, ਇਹ ਵੇਖ ਲਓ ਕਿਹੜੀ ਆਉਂਦੀ ਆ ਆਪਾਂ ਨੂੰ, ਸ਼ਾਹੀ ਆ ਕੀ ਆਉਂਦੀ ਵੈਸੇ।
ਠੀਕ ਠੀਕ ਹੈ ਜੀ। ਬਾਕੀ ਸਾਰੇ ਵੀਰ ਸਿਆਣੇ, ਉਹਨਾਂ ਨੇ ਦੱਸ ਹੀ ਦੇ।
ਬਾਕੀ ਪਹਿਲਣ ਆ, ਠੰਡੀ ਧੀਰੀ, ਕੋਈ ਗੱਲਬਾਤ ਨਹੀਂ ਆ।
ਅੱਛਾ, ਪਹਿਲਾ ਸੂਆ ਸੂਣਾ ਅਜੇ।
ਹਾਂਜੀ, ਪਹਿਲਾਂ ਸੂਆ ਕੋਈ ਗੱਲ
ਆਹ ਵੇਖੋ ਜੀ, ਪਹਿਲੇ ਸੂਏ ਦੇ ਵਿੱਚ ਆਹ ਚੀਜ਼ਾਂ ਨਹੀਂ ਲੱਭਦੀਆਂ ਕਈਆਂ ਜਗ੍ਹਾ ਤੇ।
ਕੋਈ ਨਹੀਂ ਗਏ ਆਵੇ ਜਦੋਂ ਮਰਜ਼ੀ ਵੇਖੀ ਜਾ ਉਹਨੂੰ।
ਆਹ ਵੇਖੋ, ਠੀਕ ਆ, ਤੋਰ ਲਓ ਭਾਜੀ ਇਹਨੂੰ।
ਹਾਂਜੀ,
ਦਿਨ ਕਿੰਨੇ ਕੁ ਰਹਿ ਗਏ ਇਹਦੇ?
ਇਹਦੇ ਪੰਦਰਾਂ ਦਿਨ ਵਿੱਚ ਜੀ।
ਪੰਦਰਾਂ ਦਿਨ।
ਹਾਂਜੀ,
ਆਹ ਵੇਖੋ ਜੀ, ਸੋਹਣੀ ਸੁਨੱਖੀ ਪੂਰੀ ਆ, ਸਾਹੀਵਾਲ ਦੇ ਨਾਲ ਜਰਸੀ ਗਰੋਸ ਜੀ ਆ, ਹਨਾ। ਜਾਣ ਦੋ, ਲੈ ਜਾਓ ਲੈ ਜਾਓ।
ਆ ਜਾ, ਆ ਜਾ।
ਬਾਕੀ ਇਹਨਾਂ ਵੈੜਾਂ ਨੂੰ ਬਹੁਤ ਪਸੰਦ ਕਰਦੇ ਆ ਵੀਰ। ਤੇ ਪੰਦਰਾਂ ਦਿਨ ਲੈ ਜਾਣੇ ਆ, ਕੱਚੀ ਪੰਦਰਾਂ ਦਿਨ ਦੀ ਆ, ਸੋਹਣੀ ਤਿਆਰ ਹੋਊਗੀ, ਚੰਗਾ ਹਵਾਨਾ ਤਿਆਰ ਕਰੂਗੀ।
ਨਾ ਨਾ, ਡਰਦੀ ਥੋੜੀ, ਝਲਿਆਰਾ ਨਹੀਂ ਨਾ ਪਾਇਆ ਉਹਨੂੰ।
ਬਾਕੀ ਖਲਿਆਰੇ ਦੀ ਕਰਦੀਆਂ ਹੁੰਦੀਆਂ ਕਈ ਵਾਰ ਔਲ ਕਰਦੀਆਂ, ਮੈਨੂੰ ਜ਼ਿਆਦਾ ਖੁੱਲੀ ਰਹੀ ਕਿਤੇ।
ਖੁੱਲੀ ਖੁੱਲੀ ਰਹੀ ਇੱਕ ਨਾ।
ਹਵਾਨਾ ਸੋਹਣਾ ਤਿਆਰ ਕਰ ਲੈਣਾ, ਥਣ ਵੀ ਇਹ ਆ ਕਿ ਚੰਗਾ ਫੁੱਟ ਆਉਣਾ ਵਾ, ਬਾਕੀ ਹੈ ਵੀ ਠੰਡੀ ਧੀਰੀ ਜੇ।
ਹਾਂਜੀ, ਬਹਾਨਾ ਤਾਂ ਬਹੁਤ ਸੋਹਣਾ ਤਿਆਰ ਕਰੂਗੀ। ਹਾਂਜੀ, ਠੰਡੀ ਧੀਰੀ, ਕੋਈ ਇਹੋ ਜਿਹੀ ਗੱਲ ਬਾਤ ਨਹੀਂ।
ਠੀਕ ਆ। ਤੇ ਇਹਦਾ ਭਾਜੀ ਕਿੰਨਾ ਕਰਨਾ ਆਪਾਂ ਮੁੱਲ?
ਇਹ ਅਠਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਮਾਣ ਤਾਣ ਕਰ ਦੋ ਮੌਕੇ ਤੇ।
ਪੰਜੀ ਦੀ ਦੇ ਦਾਂਗੇ, ਪੰਜ ਸੌ ਛੋਟ ਕਰ ਦਾਂਗੇ ਜੀ।
ਪੰਜ ਸੌ ਪੰਜੀ, ਸਾਢੇ ਚੌਵੀ ਹਜ਼ਾਰ ਦੀ, ਚੌਵੀ ਦੀ ਨਾ ਕਰ ਦਈਏ।
ਸਾਢੇ ਚੌਵੀ ਹਜ਼ਾਰ। ਚਲੋ ਚੌਵੀ ਦੀ ਕਰ ਦਿਓ।
ਦੁੱਧ ਕਿੰਨਾ ਕੁ ਚਵਾਈ ਜਾਊ?
ਦੁੱਧ ਦਸ ਲੀਟਰ ਦਾ ਦਵਾ ਚਾਹੂਗੀ, ਜ਼ਿਆਦਾ ਤੇ ਆਪਾਂ ਵੀ ਨਹੀਂ ਆਂਦੇ।
ਦਸ ਕਿਲੋ। ਇਹ ਤਾਂ ਦਸ ਕਿਲੋ ਹੀ ਬੜਾ ਵਾ, ਦਸ ਕਿਲੋ ਹੀ ਮੱਝਾਂ ਵਰਗਾ ਹੋਣਾ ਇਹਦਾ, ਚਿੱਟਾ ਦੁੱਧ ਹੋਣਾ ਵਾ, ਚੰਗੀ ਸੋਹਣੀ ਸੁਨੱਖੀ ਆ ਵੀ।
ਹਾਂਜੀ, ਦਸ ਕਿਲੋ ਬੜਾ। ਹਾਂਜੀ ਹਾਂਜੀ, ਦਸ ਕਿਲੋ ਮੱਝਾਂ ਵਰਗਾ। ਹਾਂਜੀ ਠੀਕ ਹੈ ਜੀ।
ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਠੀਕ ਹੈ ਵੀਰ ਜੀ।
ਠੀਕ ਆ, ਇਹੀ ਭਾਜੀ ਉਹਨਾਂ ਕੋਲ ਚਾਰ ਹੀ ਪਸ਼ੂ ਆ ਤੇ ਚਾਰੇ ਸੋਹਣੇ ਆ, ਜਿੰਨੇ ਵੀ ਆ ਬਹੁਤ ਕੁਆਲਿਟੀ ਦੇ ਪਸ਼ੂ ਆ।
ਹਾਂਜੀ।
ਵੇਖ ਲਓ ਜੀ, ਮੱਝਾਂ ਵੀ ਦੋਵੇਂ ਚੰਗੀਆਂ ਤੇ ਵਹਿੜਾਂ ਵੀ ਦੋਵੇਂ ਚੰਗੀਆਂ। ਆ ਕੇ ਆਪਣੀ ਤਸੱਲੀ ਕਰ ਲਿਓ, ਚੁਆਈ ਕਰ ਲਿਓ ਸੂਏ ਸੂਏ ਪਸ਼ੂ ਦੀ, ਤੇ ਜਿਹੜਾ ਗੱਭਣ ਉਹਨੂੰ ਚੈੱਕ ਪਾਸ ਕਰ ਲਿਓ ਜੀ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।